ਮਾਤਾ ਨੇ ਬੁਲਾਇਆ ਉਹ ਜੱਟ ਦੀ ਐ। ਕਿਨੇ ਲਾਤਾ ਗੇਟ? ਚੌਰਾ ਬੋੜਾ ਉਹਦੀ ਲਾਉਂਦਾ ਗੇਟ, ਚਲਾ ਕੇ ਲੈ ਕੇ ਜਾਉਂ ਇਹਦਾ। ਮੈਂ ਦੱਸਦਾ ਕਿੱਥੇ ਆ ਬੋੜਾ ਆ, ਉਹਦੀ ਲਾਉਂਦਾ ਗੇਟ ਆ। ਕੈਂਚੀ ਨਹੀਂ, ਕੈਂਚੀ ਨਹੀਂ ਆਪਾਂ ਜਦੋਂ ਆਉਂਦੀ ਆ। ਮਾਤਾ ਨੇ ਬੁਲਾਇਆ।
ਉਹ ਤੇਰੀ
ਹਾਂ, ਗੇਟ ਤੁਸੀਂ ਦੁਪਹਿ- ਸਣੇ ਹੀ ਤੁਸੀਂ ਗੇਟ ਤੁਸੀਂ ਲਾ ਕੇ ਤੁਸੀਂ ਬਹਿ ਜਾ ਕਰੋ।
ਕਿੱਧਰ ਆ ਤੂੰ ਤਾਂ ਨਿਕਲਿਆ ਰਹਿਣਾ ਸਾਰਾ ਦਿਨ, ਅਸੀਂ ਤਾਂ ਗੇਟ ਲਾਉਣੀ ਨਾ।
ਨਿਕਲਿਆ ਰਹਿਣਾਗਾ। ਮਾਤਾ ਤੇ ਜਾਊਂ ਮੈਂ ਤਾਂ ਆਪ ਹੁਣ, ਮੈਂ ਵੀ ਜਾਊਂ ਹੁਣ ਮਾਤਾ ਦੀ ਜਾਊਂ ਮੈਂ ਤਾਂ, ਮਾਤਾ ਦੀ ਜਾਊਂ ਮੈਂ ਤਾਂ ਹੁਣ।
ਤੇਰੇ ਵਰਗੀ ਕਤੀੜ ਵੜ ਜਾਂਦੀ ਆ ਉਰੇ। ਤੈਨੂੰ ਕਿਹੜਾ ਲੈ ਕੇ ਜਾਂਦਾ ਤੈਨੂੰ ਕਲਾਨਾਂ ਨੂੰ? ਤੈਨੂੰ ਤੈਨੂੰ ਕਿਹੜਾ ਲੈ ਕੇ ਜਾਊ?
ਹੂੰ ਅਸੀਂ ਜਾਵਾਂਗੇ, ਦੋਸਤ ਨੇ ਮੇਰੇ, ਜਾਵਾਂਗੇ ਅਸੀਂ, ਅਸੀਂ ਤਾਂ ਜਾਵਾਂਗੇ।
ਤੈਨੂੰ ਕਿਹੜਾ ਜਾਊ ਤੇਰੇ ਨਾਲ? ਕਿਹੜਾ ਦੋਸਤ? ਆਵੇਂ
ਪੈਸੇ ਦੇ, ਪੈਸੇ, ਪੈਸੇ।
ਦਵਾਂ ਕਿ ਸਰਜੂ ਜਾਣਾ ਤੂੰ ਸਾਈਕਲ ਦੇ ਪੈਸਿਆਂ ਦਾ ਤਾਂ ਕੀ ਕਰਾਉਣਾ? ਪੰਪ ਲਈ ਚੰਗਾ ਇੱਥੋਂ ਜਾ ਕੇ ਫਿਰ।
ਹੈਂ, ਪੈਂਚਰ ਲਵਾ, ਦਸ ਰੁਪਏ ਤਾਂ ਲੱਗਣਗੇ।
ਪੰਪ ਲੈ ਜੀ ਪੰਪ। ਆ ਜਾ ਦਮਾ, ਆ ਜਾ ਇੱਥੋਂ ਲਈ ਤੂੰ, ਆ ਜਾ, ਬਟੂਆ ਫੜਾਉਂ ਤੈਨੂੰ ਮੈਂ।
ਹੈਂ, ਮੈਂ ਤਾਂ ਮੈਂ ਤਾਂ ਮੈਂ ਤਾਂ ਲੈ ਕੇ ਜਾਊਂ, ਮੈਂ ਤਾਂ ਪੈਸੇ ਤਾਂ ਮੈਂ ਲੈ ਕੇ ਹੀ ਜਾਊਂ ਹੁਣ ਮੈਂ।
ਤੇ ਮਹੀਂ ਵਗ ਜਾਣਾ ਫਿਰ, ਰਹਿਣ ਦੇ ਤੂੰ। ਤੇਰੇ ਜਿਹੜੇ ਨਾਲ ਦੇ ਉਤਰੇ ਉਹਨੂੰ ਲੈ ਕੇ ਆ ਪਹਿਲਾਂ ਉਰੇ।
ਕਿਹੜਾ ਜਾਊਗਾ ਯਾਰ, ਮੈਂ ਤਾਂ ਦੋਸਤ ਆਊਗਾ।
ਜਾ ਤੇਰਾ ਲੈ ਕੇ ਆ ਤੂੰ
ਗੁਰੂ ਘਰ ਵਗ ਜਾ ਕਰ, ਗੋਡਿਆਂ ਤੇਰੇ ਕੰਮ ਨਹੀਂ ਕਰਦੇ ਬੁੜਿਆ। ਹੁਣ ਤੂੰ ਸਾਈਕਲ ਸਾਈਕਲ ਚਲਾਏਗਾ?
ਤੂੰ ਉਹਨੂੰ ਲੈ ਕੇ ਆ, ਚੱਲ ਲੈ ਕੇ ਆ ਜਾ ਫੇਰ ਬੜੀ ਉਰੇ।
ਲੈ ਕੇ ਆਉਣਾ ਫਿਰ ਉਹ ਮੈਂ। ਪੈਸੇ ਪੂਸੇ ਕੱਢ ਕੁੱਟ ਕੇ ਰੱਖ ਦੇ, ਮੈਂ ਜਾਊਂ ਮੈਂ।
ਜਾਊਂਗਾ ਤਾਂ ਮੈਂ, ਤੂੰ ਉਹਨੂੰ ਲੈ ਕੇ ਆ ਪਹਿਲਾਂ।
ਬਸ ਠੀਕ ਆ ਫਿਰ, ਮੈਂ ਲੈ ਕੇ ਮੈਂ ਲੈ ਕੇ ਮੈਂ ਪੈਸੇ ਮੈਂ ਦੇ, ਠੀਕ ਆ।
ਕਿਹੜਾ? ਹਾਂ ਲੈ ਕੇ ਆ ਜਾ, ਦਊਂ ਤੈਨੂੰ। ਆ ਜਾ, ਆ ਜਾ, ਬਟੂਆ ਫੜਾਉਂ ਤੈਨੂੰ ਮੈਂ।
ਚੱਲ ਆ ਗਿਆ, ਕੋਈ ਨਾ, ਆ ਗਿਆ, ਆ ਗਿਆ ਮੈਂ।
ਚੰਗਾ ਆ ਜਾਂਦੇ, ਕੋਈ ਨਾ।
ਆ ਮੱਛੀਆਂ ਕਿਹਨੇ ਛੱਡਤੀਆਂ ਨਾਲੇ ਚ?
माता के मंदिर को सोने का बनाना है। ਅਰਦਾ
ਕੱਲ ਕੱਲੇ ਨੂੰ ਕੱਲੇ ਹੀ ਹੈ ਹੋਣਾ ਘਰੇ। ਰੋ ਰੋੜੇ ਨਾ ਖੋਲੂ ਗੇਟ ਵੀ, ਐ ਨਹੀਂ ਖੋਲਦੇ। ਕੱਲੇ ਕੱਲੇ ਓਏ ਕੱਲੇ
ਕਿਹੜਾ ਓਏ? ਕਿਹੜਾ ਹੈ? ਹੋ
ਆਇਆ ਨੈਣ ਦੇ ਵੀ ਹਲ ਦਾਂਗੇ।
ਕਿੱਥੇ? ਨੈਣਾ ਦੇਵੀ ਯਾਰ, ਉਹ ਬੁੱਢੇ ਨੇ ਬੁਲਾਇਆ ਹੈ ਯਾਰ।
ਤਾਏ ਨੇ ਬੁਲਾਇਆ ਤੈਨੂੰ। ਹੋਰ ਉਦੋਂ ਆਖਿਆ ਸੀ ਵੀ ਉੱਥੇ ਆਣਾ, ਨੈਣਾ ਦੇਵੀ ਆਣਾ, ਚੱਲ ਚੱਲੀਏ ਭੱਜਿਆ।
ਕੀ ਹੋ ਗਿਆ ਹੁਣ? ਓਏ ਓਏ ਹਾਂ ਓਏ,
ਉਹ ਹੱਡਲਾ ਥੋੜਾ ਮੇਰੇ ਪਿੱਛੇ ਪੈ ਗਿਆ।
ਉਹ ਦੱਸਿਆ ਕਿਉਂ ਨੀ ਯਾਰ? ਮੈਂ ਤਾਂ ਆਪ ਨੀ ਦੱਸਿਆ ਉਹਦੇ ਵੀ ਹਾਂ ਜਾਵਾਂਗੇ ਆਪਾਂ।
ਚੱਲਦੇ ਆ ਯਾਰ ਆਪਾਂ, ਉਹ ਚੱਲ ਮੇਰੇ ਨਾਲ ਯਾਰ।
ਹੁਣ ਪੁੱਤ ਕੀ ਕਹੂ ਬੁੜਾ ਯਾਰ ਤੁਹਾਡਾ।
ਉਹ ਨੀ ਕੋਈ ਨੀ, ਤੈਨੂੰ ਮੈਂ ਹੈਗਾ ਯਾਰ ਕੱਲੇ ਯਾਰ, ਉਹ ਘਬਰਾਈ ਨਾ।
ਉਹ ਤੂੰ ਤਾਂ ਹੈਗਾ ਹੁਣ ਯਾਰ, ਚੱਲ ਚੱਲੀਏ ਫਿਰ ਯਾਰ।
ਚੱਲ ਚੱਲੀਏ ਫਿਰ, ਹੋਰ ਦੇਖਦੇ ਆ ਯਾਰ।
ਕੀ ਦੇਖ ਕੀ ਕਹਿੰਦਾ।
ਗਲੀ ਦਾ ਮੇਰੇ ਪਕੜਾ ਬੌਲਾ ਲੈ।
ਉਹ ਤਾਂ ਇਹੋ ਜਿਹਾ ਬੁੜਾ ਹੈ ਯਾਰ, ਉਹ ਦੇਖੀ ਵਿੱਚ ਵੱਜਿਆ ਤੂੰ।
ਹੋਰ ਉਹ ਗਲੀ ਹੱਡਲਾ ਬੁੜਾ ਹੀ ਮਰਦਾ ਚੌਰਾ, ਮੰਨਦੀ ਨੀ ਹੈਗਾ ਗਾ।
ਉਹਨੂੰ ਮਨਾਵਾਂਗੇ ਹੋਰ
ਮੰਨਦੀ ਨੀ ਹੈਗਾ ਚੌਰਾ ਬੁੜਾ। ਹੋਰ
ਮਸਾ ਮੰਨੂਗਾ ਯਾਰ।
ਬਾਲਾ ਅੜ ਬਜਟ ਬੈੜ ਹੈ।
ਹਾਂ।
ਦੇਖਾ ਕੀ ਕਹਿੰਦਾ ਉਹ।
ਹੂੰ ਬਾਈ ਮਨਾ ਯਾਰ ਉਹਨੂੰ ਯਾਰ।
ਬਣਾਵਾਂਗੇ ਬਣਾਵਾਂਗੇ ਬਾ ਓਏ।
ਮੈਂ ਤਾਂ ਤੇਰੇ ਕਰਕੇ ਤਿਆਰ ਹੋਇਆ ਸੀ।
ਚੱਲ ਕੋਈ ਨਹੀਂ, ਭੱਜਾ ਲੈ।
ਬੋੜਾ ਆਇਆ ਹੁਣ ਲੱਗਦਾ ਜਾਣਾ ਹੀ ਨਹੀਂ ਹੈਗਾ। ਖੜ ਜਾ ਤੇਰੇ ਦਾ।
ਤਾਇਆ, ਉਹ ਤਾਇਆ ਤਿਆਰ ਵੀ ਹੋ ਗਿਆ ਓਏ।
ਅਵੇ ਤਿਆਰ ਵੀ ਹੋ ਗਿਆ।
ਉਹ ਤਾਇਆ, ਅਸੀਂ ਜਾਵਾਂਗੇ ਯਾਰ।
ਨਾ ਨਾ, ਮੈਂ ਜਾਊਂਗਾ।
ਆ ਕੌਣ ਕਰਦਾ ਹੁੰਨਾਗਾ?
ਤੈਨੂੰ ਕੀ ਲੱਖਣਾ?
ਉਹ ਜਾਵਾਂਗੇ, ਅਸੀਂ ਜਾਵਾਂਗੇ ਅਸੀਂ ਯਾਰ, ਅਸੀਂ ਤਾਂ ਨਾ ਅਸੀਂ ਜਾਵਾਂਗੇ।
ਨਾ ਨਾ, ਮੈਂ ਤਾਂ ਜਾ- ਤਿਆਰ ਆ ਬਸ।
ਏ ਚੁੱਕੇ ਭਾਣੇ ਚੌਰੇ ਨਾ ਹੋਏ, ਪੈਂਚਰ ਪੁੰਚਰ ਵੀ ਲਵਾ ਲਿਆ।
ਚੱਲ ਚੱਲ, ਪਰਾਂ ਨਿਕਲ ਉਰੋਂ।
ਹੋਰ ਉਹ ਤਾਇਆ, ਅਸੀਂ ਜਾਣਦੇ ਨਾ, ਅਸੀਂ ਜਾਵਾਂਗੇ ਸਾਹਮਣੇ ਲੱਗੇ।
ਨਾ ਨਾ, ਮੈਂ ਜਾਊਂ, ਤੈਨੂੰ ਕੀ ਲੱਖਣਾ?
ਤੇ ਇਹਨੂੰ ਭੇਟਾਂ ਆਉਂਦੇ ਨੇ, ਮੈਨੂੰ ਗੀਤ ਆਉਂਦਾਗਾ। ਆ ਸੁਣਾਵਾਂ ਗੀਤ ਤੈਨੂੰ ਮੈਂ? ਮੰਦਰਾਂ 'ਚ ਚਾਈ ਚਾਈ ਨੱਚਦੀ ਫਿਰਾਂ ਮੈਂ ਚੁੰਨੀ।
ਚਾਈ ਤੇਰੀ ਉਹ ਬਾਈ, ਚੱਲ।
ਉਹ ਤਾਂ
ਉਹ ਤੇਰੀ ਬਾਇਆ, ਮੁੜ ਕੇ ਨਾ ਜੀ, ਮੁੜ ਕੇ ਨਾ ਜੀ।
ਉਹ ਤਾਇਆ, ਉਹ ਤਾਇਆ ਨੂੰ ਕਰਦਾ ਹੁੰਦਾ ਯਾਰ। ਉਹ ਜਾਣਾ ਇਸ ਤਾਂ ਉਹ
ਉਹ ਵਗ ਜਾ, ਤੇਰੀ ਸੁਣਿਆ ਨੀ ਤੈਨੂੰ। ਚੱਲ ਆਦੇ ਬਾਪ ਨੂੰ ਲੈ ਕੇ ਆਈ, ਚੱਲ।
ਏ ਬੋੜਾ ਜਿਹਾ ਇੱਧਰ ਹੀ ਆਉਂਦਾ ਚੌਰਾ। ਹੋਏ ਉਹਦੇ ਹੋਏ ਉਹਦੇ ਚੱਪਲ ਕਿੱਡੀ ਬੜੀ ਬਣੀ।
ਪਰਾਂ ਹੋਇਆ, ਤੈਨੂੰ ਦੱਸਤਾ ਪਹਿਲਾਂ ਉਹਨੇ ਮੇਰਾ ਗੋਡਾ ਦੁਬਾਰੇ ਦੁਖਣ ਲਾਤਾ, ਮਸਾਂ ਹਟਿਆ ਸੀ। ਵਗ ਜਾ ਉਧਰ।
ਕੋਈ ਫਿਰ ਅਸੀਂ ਨਹੀਂ ਫਿਰ ਜਾਣਾ ਹੈਗਾ।
ਉਹ ਤੇਰੀ ਚੱਪਲ, ਮੇਰੀ ਚੱਪਲ,
ਮਾਰ ਗਿਆ ਉਹ ਤਾਇਆ ਕੀ ਤੂੰ ਕਹਿੰਦਾ, ਤੂੰ ਮੈਨੂੰ ਲੱਗ ਰਿਹਾ।
ਚੱਪਲ ਉਹਦੇ ਡੇ ਕੀ ਆ ਚੱਪਲ, ਚੱਪਲ ਉਹ ਤੇਰੀ ਚੱਪਲ ਦੇ ਦੇ,
ਮੈਂ ਡੇ ਕੀ ਆ ਕੀ ਡੇ ਓਏ ਉਹ ਲਾ ਉਹ ਦੇਖੋ ਨਾ ਉਹ ਲੈ ਚੌਰਾ ਵਾਲਾ ਵੀ ਮੇਰੇ ਨਾਲ ਪੈ ਗਿਆ ਸਾਲਾ।
ਚੱਪਲ ਲਾ ਦੇ।
ਮੇਰੇ ਕੋਲ ਹੈਗੀ ਕੀ ਫਿਰ?
ਉਹ ਬਈ ਜਾਣਾਗਾ, ਦੇ ਦੇ ਚੱਪਲ। ਉਹ ਖੜੇ ਨੇ ਉੱਥੇ ਅੱਡੇ ਤੇ ਸਾਰੇ ਜਣੇ ਇਕੱਠੇ ਹੋਏ, ਤੂੰ ਮੈਨੂੰ ਪਿੱਛੇ ਰਖਾਏਗਾ।
ਅਸੀਂ ਅਸੀਂ ਨਹੀਂ ਹੈਗੇ, ਅਸੀਂ ਤਿਆਰ ਹੋ ਕੇ ਆਏ ਵੇ। ਆਹ ਤਾਂ ਨਵੇਂ ਲੀੜੇ, ਨਵੇਂ ਲੀੜੇ।
ਤਿਆਰ ਕਿੱਥੋਂ ਆ ਤੂੰ
ਉਹ ਕਟੀ ਫਟੀ ਲੋਰ ਆ, ਕਟੀ ਫਟੀ ਲੋਰ ਆ ਇਹ।
ਚੰਦਰਾ ਚੌਰਾ ਤੂੰ?
ਫੈਸ਼ਨ ਦਾ ਤੈਨੂੰ ਕੀ ਪਤਾ ਵਾ?
ਉਹ ਬਈ ਚੱਪਲ ਦੇ ਦੇ ਯਾਰ, ਕਿਉਂ
ਮੈਂ ਤਾਂ ਏਦਾਂ ਨਹੀਂ ਯਾਰ, ਮੈਂ ਹੱਥ ਮੇਰੇ ਕੋਲ ਹੋਈ ਨਹੀਂ। ਮੈਂ ਤਾਂ ਮੈਂ ਤਾਂ ਕਿੱਥੋਂ ਦਵਾਂ?
ਆਪ ਹੀ ਤੇਰੇ ਸੱਚ ਕੱਢਤਾ ਨਾ ਮੂੰਹ ਚੋਂ। ਤੈਨੂੰ ਫੜਾ ਫੜਾ ਚੱਪਲ।
ਬੱਲਾ ਉਹ ਮਾਰਦਾ ਗਾ। ਹੁਣ ਆ ਵੀ ਨਹੀਂ ਦਿੰਦਾ, ਹੁਣ ਆ ਵੀ ਨਹੀਂ ਦਿੰਦਾ।
ਮੈਂ ਤਾਂ ਰੱਬ ਦੀ ਕਿਰਪਾ ਨਾਲ ਦੂਜੀਆਂ ਪਾ ਕੇ ਵਗ ਜੂ, ਆਪਣੇ ਕਿਹੜਾ ਘਾਟਾ ਫਿਰ ਕਿਸ ਦਾ। ਹਾਂ, ਮੈਂ ਦੂਜੀਆਂ ਪਾ ਕੇ ਵਗ ਜੂ,
ਸਪੀਕਰ ਇਹ ਲਾਉਂਦੇ
ਮੈਂ ਤਾਂ ਆਹੀ ਪਾ ਕੇ ਵਗ ਜੂ, ਮੈਂ ਤਾਂ ਹੋਰ ਲਿਆਇਆ।
ਸਮਾਰ ਕੇ ਉਹ ਕਰਦਾ ਲਾਉਣਾ ਸਪੀਕਰ ਆ।
ਕਿਉਂ
ਢਿੱਲਾ ਪਿਆ ਸੀ, ਢਿੱਲਾ ਪਿਆ ਸੀਗਾ, ਐਵੇਂ ਡੇਗੜੂ ਗਏਗਾ, ਡੇਗੜੂ ਕੋ ਦੇਗਾ ਫਿਰ।
ਤੈਨੂੰ ਅਕਲ ਨਹੀਂ ਹੈਗੀ? ਤੈਨੂੰ ਤੂੰ ਸਾਰੀਆਂ ਚੀਜ਼ਾਂ ਖਰਾਬ ਕਰੀ ਜਾਣਾ ਤੂੰ। ਜਦੋਂ ਆਪ ਜਾਣਾ ਸੀ ਉਹ ਤਾਂ ਇੰਨਾ ਬਣ ਕੇ ਬਣਾ ਕੇ ਰੱਖਤਾ ਇਹਨੂੰ। ਬਾ ਯਾਰ,
ਕੋਈ ਨਾ ਫਿਰ ਜਾਣਾ ਨਾ ਤੂੰ
ਆਏ ਨੂੰ ਮਿਲਾਂਗੇ। ਚੱਲ ਹੁਣ ਤੈਨੂੰ ਆ ਇੱਥੇ ਹੀ ਟੱਕਰੂ ਹੁਣ ਤੈਨੂੰ ਆ ਕੇ।
ਓਏ ਦੀ ਮਰਾ ਬਾਹਕ ਜਾ ਫਿਰ।
ਘਰੇ ਗਾਹ ਨਹੀਂ ਪੈਣਾ ਚਾਹੀਦਾ, ਤੈਨੂੰ ਦੱਸਤਾ ਤੈਨੂੰ ਇੱਕ ਗੱਲ ਤੈਨੂੰ।
ਕੋਈ ਨਾ
ਚੰਗਾ
ਵਗ ਜਾ, ਵਗ ਜਾ। ਚੌਰਿਆ ਕੱਲਾ। ਹੇ ਮਾਤਾ ਰਾਣੀ, ਇਹ ਨਾ ਵੇ।
ਕੀ ਹਾਲ ਆ ਤਾਇਆ?
ਓਏ ਖੜ ਓਏ, ਉਹ ਕਲੰਨ ਜਾਂ ਮੈਂ ਤੈਨੂੰ ਇੱਕ ਗੱਲ ਕਹਿਣਾ, ਮੈਂ ਜਾਣਾ ਨੈਣਾ ਦੇਵੀ, ਤੂੰ ਪਿੱਛੋਂ ਘਰ ਦੀ ਨਿਗਾਹ ਰੱਖੀ, ਨਾਲੇ ਉਹਦੀ ਬੌਲੇ ਦੀ ਰੱਖੀ।
ਅੱਛਾ,
ਕੋਈ ਚੀਜ਼ ਇੱਧਰ ਉੱਧਰ ਨਾ ਹੋਵੇ, ਮਾੜਾ ਜਿਹਾ ਬਸ ਆਉਣ ਜਾਣ ਵੇਲੇ ਉਹਦੀ ਨਿਗਾਹ ਰੱਖਿਆ ਕਰੀ, ਕਿੱਧਰ ਜਾਂਦਾ ਕਿੱਧਰ ਨਾ।
ਚੱਲ ਕੋਈ ਨਹੀਂ, ਮੈਂ ਦੇਖੂੰਗਾ। ਮੈਂ ਤਾਂ ਉਹਦੇ ਚਪੇੜੇ ਮੈਂ ਤਾਂ ਉਹਦੇ ਚਪੇੜੇ ਲਾਉਂਗਾ ਜੇ ਇੱਧਰ ਉੱਧਰ ਪੈ ਗਿਆ।
ਦੇਖਣਾ ਨਹੀਂ ਆ। ਚੱਲ ਠੀਕ ਆ, ਚੰਗਾ, ਠੀਕ ਆ, ਠੀਕ ਆ, ਓਕੇ, ਚੰਗਾ।
ਚੌਬਰਾ ਮਾਤਾ ਤੇ ਵੀ ਨੀ ਲੈ ਕੇ ਗਿਆ ਹੈਗਾ। ਕੋਈ ਨਾ।
ਆ ਗਿਆ ਓਏ।
ਕਿਉਂ ਓਏ?
ਥੋੜਾ ਬੁੜਾ ਤਾਂ ਬਹੁਤ ਬੇਕਾਰ ਆ ਬਾਈ।
ਓ ਯਾਰ, ਕੀ ਯਾਰ ਕਰਾਂ ਯਾਰ?
ਹੋਰ ਯਾਰ, ਜਾਨ ਦਿੱਤਾ ਯਾਰ।
ਉਹ ਹੋਰ ਯਾਰ, ਜਾਣੇ ਤਾਂ
ਕੋਈ ਨਾ, ਅਗਲੇ ਸਾਲ ਸਹੀ ਬਾਬਾ ਚੱਲਾਂਗੇ ਆਪਾਂ, ਕੋਈ ਚੱਕਰ ਨਹੀਂ ਯਾਰ। ਥੋੜਾ ਬੁੜਾ ਬਹੁਤ ਪੜਕੀ ਹੋਈ ਆ ਥੋੜਾ ਬੁੜਾ ਨਾ ਯਾਰ।
ਉਹਨੂੰ ਮਾਤਾ ਮਾਤਾ ਮੂਤਾ ਤੋਂ ਤਾਂ ਅਰਦਾ ਤੁਰਦਾ ਨਹੀਂ ਹੈਗਾ ਉਹ। ਓਏ ਓਏ, ਐ ਵੀ ਨੀ ਪਤਾ ਉਹਨੂੰ ਉੱਥੇ ਕਿਹਨੂੰ ਸ਼ੇਰ ਫੜ ਲੈ ਮਾਤਾ ਦਾ।
ਨਹੀਂ, ਉਹ ਉਹ ਤੀਵੀਂ ਬਾਜ ਆ, ਉਹ ਤੀਵੀਂ ਬਾਜ ਆ ਉਹ।
ਹੈ ਉੱਥੇ ਲੱਫੜ ਖਾਊ ਹੈ।
ਨਾਲ ਬੁੜੇ ਜਾਣੀ ਜਾਂਦੇ ਤਾਂ ਕਿ ਤਾਂ ਲੜ ਰਿਹਾ ਆਪਣੇ ਨਾਲ।
ਤਾਂ ਨਹੀਂ ਤਾਂ ਨਹੀਂ ਸਾਈਕਲ ਤੇ ਮੈਨੂੰ ਪਤਾ ਤੇ ਸਪੀਕਰ ਨਹੀਂ ਹੈਗਾ।
ਹਾਂ ਹਾਂ
ਸਪੀਕਰ ਤੇ ਪਤਾ ਕਿਹਨੂੰ ਬਿਠਾਊਗਾ? ਕੈਲੀ ਬੁੜੀ ਬਿਠਾਊ ਉਹਨੇ, ਕੈਲੀ। ਤੈਨੂੰ ਨਹੀਂ ਕਹਿਦਾ ਕੈਲਾ, ਕੈਲੀ ਜਿਹੜੀ ਉਹ ਬੁੜੀ ਆ।
ਹਾਂ, ਉਹ ਪੱਕਾ, ਉਹ ਉਹ ਸੌ ਪੱਕਾ ਲਾਊਗਾ, ਮੇਰੇ ਪਿੰਡ ਦੇ ਗੇੜੇ ਮਾਰਦਾ।
ਹਾਂ ਹਾਂ, ਉਹ ਪੱਕਾ ਲਾਊ, ਉਹ ਮਾਤਾ ਮੂਤਾ ਨਹੀਂ ਲਾਉਂਦਾ ਹੈਗਾ ਤੇ ਬਾਕੀ ਕੋਈ ਨਾ, ਦੇਖੂ ਉਹਨੂੰ ਕਲੀਅਰ ਤੇ ਅੱਜ ਅੱਗੇ ਜਿਹੜਾ ਉਹਨੇ ਦਾ ਹੰਡਾ ਆ ਉਹਦੇ ਬਿਠਾਊ ਇੱਕ ਨੂੰ।
ਹਾਂ ਹਾਂ, ਕੋਈ ਨਹੀਂ। ਹਾਂ ਹਾਂ ਹਾਂ, ਪ੍ਰੀਤਮ ਚ ਬਣਾ ਆਂਦਾ ਉਹ ਝਾੜਾ ਬੁੜਾ ਤੁਹਾਡਾ।
ਮੈਨੂੰ ਪਤਾ ਸੀ, ਮੈਂ ਮੈਂ ਦੇਖਿਆ ਸੀ। ਹਾਂ, ਉਹ ਤਾਂ ਹੀ ਮੈਂ ਆਖਾਂ ਉਹਨੂੰ ਸਾਫ਼ ਜਿਹਾ ਕੱਦਾ ਲੱਗ ਰਿਹਾ ਘਰ ਨੂੰ ਬਾਈ ਟਾਈਮ ਦਾ।
ਹਾਂ ਹਾਂ,
ਕੋਈ ਨਾ, ਕੋਈ ਨਾ, ਕੋਈ ਨਾ।
ਭੁੱਖ ਲੱਗ ਲੱਗ ਯਾਰ।
ਭੁੱਖ ਬਾਈ ਲੱਗੇ ਲੱਗੇ ਮੈਨੂੰ ਵੀ ਯਾਰ।
ਫਿਰ ਖਾਣ ਕੁਛ ਹੈਗਾ?
ਘਰੇ ਨਾ ਯਾਰ ਸਾਡਾ ਯਾਰ ਉਹਨੂੰ ਪਹਿਲਾਂ ਪੈਸੇ ਪੂਸੇ ਦੇ ਗਿਆ ਕਾ ਚੌਰਾ ਤੇ ਉਹ ਵੀ ਸਾਡੇ ਤਾਂ ਕਣਕ ਜੀ ਤੇ ਅੱਗੇ ਨਾ ਗੱਲ ਕਰੀ।
ਹਾਂ,
ਸਾਡੇ ਢੋਲ ਆ ਹਨਾ ਯਾਰ, ਢੋਲ ਨੂੰ ਹਨਾ ਜਿੰਦਾ ਲਾ ਕੇ ਵਗ। ਹੁਣ ਮੈਂ ਕਰਾਂ ਕੀ ਯਾਰ?
ਫਿਰ ਐਂ ਕਰਦੇ ਆ, ਚੋਰੀ ਚੋਰੀ ਕਰ ਲੈਂਦੇ ਆ।
ਬੱਬੀ, ਜੇ ਆਪਾਂ ਐ ਕਰੀਏ। ਹਾਂ, ਮੈਂ ਤੈਨੂੰ ਐ ਕਹਿਣਾ, ਦੇਖ ਆਪਣਾ ਦੋਸਤ ਆ ਯਾਰ, ਤੇਰੇ ਨਾਲ ਕੁਛ ਨਹੀਂ, ਠੀਕ ਆ ਭੰਡਿਆ, ਆਪਾਂ ਐਡੀ ਵੱਡੀ ਗੱਲ ਵੀ ਨਹੀਂ, ਆਪਾਂ ਜਿੰਦਾ ਵੀ ਤੋੜ ਦੂੰ ਸਾਡਾ ਯਾਰ।
ਹਾਂ ਹਾਂ ਹਾਂ, ਕੋਈ ਚੱਕਰ ਹੈ, ਕੋਈ ਚੱਕਰ ਹੈ। ਹਾਂ ਹਾਂ
ਪਰ ਤੈਨੂੰ ਪਤਾ ਚਾਬੀ ਉਹ ਲੈ ਗਿਆ। ਹੁਣ ਜ- ਹੁਣ ਜਿਹੜਾ ਜਿ- ਜਿੰਦਾ ਤੋੜਾਂਗੇ ਚਾਬੀ ਨਾਲ ਹੀ ਤੋੜਾਂਗੇ, ਐ ਤਾਂ ਟੁੱਟਣਾ ਵੀ ਨਹੀਂ ਹੈਗਾ। ਮੈਂ ਮੇਰੀ ਗੱਲ ਸੁਣ, ਆਪਾਂ ਤੁਹਾਡੀ ਕਣਕ ਨਾ ਵੇਚੀਏ।
ਹਾਂ। ਉਹ ਨਹੀਂ ਛੱਡ ਯਾਰ, ਕਾਹਨੂੰ ਯਾਰ, ਉਹ ਗਲਤ ਨਾ ਉਸ
ਕਾ ਤੂੰ ਕੋਈ ਕਿਉਂ ਗਲਤ ਗਲਤ ਗੱਲ ਤਾਂ ਸੁਣਦਾ ਯਾਰ, ਗੱਲ ਤਾਂ ਸੁਣਦਾ ਕਹਿੰਦੇ। ਮੇਰੀ ਗੱਲ ਸੁਣ, ਆਪਾਂ ਕੁਛ ਨਹੀਂ ਕਰਨਾ, ਤੁਹਾਡੀ ਕਣਕ ਆਪਾਂ ਵੇਚ ਦਿੰਦੇ ਆ। ਉਹ ਮੈਂ ਹੈਗਾ।
ਉਹ ਨਹੀਂ, ਉਹ ਯਾਰ ਨਹੀਂ ਯਾਰ, ਮੰਨਿਆ ਕਰ ਬਾਈ, ਸਾਡੀ ਕਣਕ ਨਹੀਂ ਯਾਰ।
ਓਏ ਮੇਰੀ ਗੱਲ ਸੁਣ, ਮੇ ਮੇਰੀ ਗੱਲ ਸੁਣ। ਮੈਂ ਇੱਕ ਦਿਨ ਇੱਕ ਚੀਜ਼ ਸੁਣੀ ਸੀ ਫੋਨ ਤੇ, ਸਮੁੰਦਰ ਹੁੰਦਾ, ਸਮੁੰਦਰ 'ਚ ਆਪਾਂ ਬਾਲਟੀ ਪਾਣੀ ਦੀ ਘੱਟ ਕੱਢ ਲਈਏ, ਸਮੁੰਦਰ ਨੂੰ ਕੋਈ ਫਰਕ ਪਊ? ਭਲਾ ਮੈਨੂੰ ਐ ਦੱਸ, ਪਊ ਕੋਈ ਫਰਕ?
ਫਰਕ ਪਊਗਾ, ਇੱਕ ਬਾਲਟੀ ਕੱਢਣੀ।
ਓਏ ਯਾਰ ਦੱਸ ਤਾਂ ਦੇ ਯਾਰ, ਜਿਵੇਂ ਇੰਨਾ ਸਮੁੰਦਰ 'ਚ ਆਪਾਂ ਇੱਕ ਬਾਲਟੀ, ਕੋਈ ਫਰਕ ਪੈ ਜਾਊਗਾ?
ਸਹੀ ਇਹਦਾ ਫਰਕ ਹੈ ਯਾਰ, ਉਹ ਕਿਸੇ ਨੂੰ ਪਤਾ ਨਾ ਲੱਗ ਜੇ,
ਕੋਈ ਫਰਕ ਨਹੀਂ ਪੈਂਦਾ। ਤੁਹਾਡੇ ਕੋਲੋਂ ਇੰਨਾ ਕੱਢਾਂਗੇ, ਇੰਨੀ ਇੰਨੀ ਕਣਕ ਕੱਢਾਂਗੇ ਆਪਾਂ, ਖਾ ਲਿਆ ਕਰੋ।
ਕਿਸੇ ਨੂੰ ਪਤਾ ਨਾ ਲੱਗ ਜੇ।
ਮੈਂ ਮੈਂ ਹੈਗਾ। ਉਹ ਐ ਕਰੀ, ਮੇਰੀ ਗੱਲ ਸੁਣ, ਕੋਈ ਚੱਕਰ ਨਹੀਂ ਯਾਰ, ਮੈਂ ਹੈਗਾ ਯਾਰ। ਉਹ ਆਪਾਂ ਗੇਟ ਦਾ ਇਹਨੇ ਡਾ ਦਾਂਗੇ, ਖੜਕਾ ਹੋਊਗਾ ਨਾ, ਆਪਾਂ ਇੱਕੋ ਲਾ ਕੇ ਪਾਸੇ ਆਪਾਂ ਐ ਬਹਾਨਾ ਮਾਰ ਦਾਂਗੇ ਬੇ ਬੇ ਜਿਹੜਾ ਚੂਹੀ ਨੇ ਚੂਹੀ ਨੂੰ ਵੀ ਚੂਹੀ ਨੇ ਖੁੱਡ ਪੱਟਤੀ ਢੋਲ ਚ। ਗੱਪ ਮਾਰ, ਮੈਂ ਹੈਗਾ ਯਾਰ, ਚੱਕਰ ਕਦੋਂ ਮੰਨਦਾ ਹੁੰਦਾ ਯਾਰ, ਮੈਂ ਹੈਗਾ।
ਚੱਲ ਦੇ ਦੇ ਲਾਂ, ਕੋਈ ਨੀ ਯਾਰ, ਚੱਲ।
ਚੱਲੀਏ ਫਿਰ ਆਪਾਂ, ਚੱਲ ਫਿਰ ਆ ਚੱਲਦੇ ਆ,
ਓਏ ਆ ਇਹਨੂੰ ਖਾਇਆ ਸਾਈ ਪਹਿਲਾਂ ਸੀ ਥੋੜੀ ਕਣਕ ਦੇ ਨਾਮ
ਵੇਚਾਂਗੇ ਆਪਾਂ ਕਣਕ ਕਣਕ ਕੁਣਕ ਤਾਂ ਆਪਾਂ ਵੇਚ ਦਾਂਗੇ ਆਪਾਂ, ਸਹੀ ਆਪਾਂ ਚੱਕਰ ਨਾਲ, ਠੀਕ ਆ।
ਬਾਬਾ
ਹੈਂ ਦੇਖ ਇਹ ਵੀ ਮੈਨੂੰ ਐ ਲੱਗਦਾ ਇਹ ਵੀ ਮਾਤਾ ਹੀ ਆਊਗਾ ਇਹ ਵੀ।
ਗਲੋਲਾ ਕਰਦਾ ਵੀ।
ਮੈਨੂੰ ਪਤਾ ਕਲੋਲਾਂ ਹੀ ਕਰਦੇ ਨੇ ਬੁੜੇ ਬੋਲੇ ਹਰਾਮੀ ਨੇ। ਮੈਨੂੰ ਤਾਂ ਵਿਸ਼ਵਾਸ ਉੱਠ ਗਿਆ ਉਹਦੇ ਦਾ। ਐ ਤਾਂ ਨਹੀਂ
ਭੱਜਾ ਭੱਜਾ,
ਹੌਲੀ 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 ਕੋਈ ਆਣ ਕੋਈ ਖੜ ਜਾ, ਮੈਂ ਗੇਟ ਗੇਟ ਹੁਣ ਇਹਦੇ ਚ ਆਪਾਂ ਨੂੰ ਖੜਕਾ ਹੋ ਜਾਊਗਾ ਜੇ ਕੋਈ ਆਇਆ, ਠੀਕ ਆ। ਚੱਲ
ਪਾ ਮੈਂ ਪਾਏ ਖਰੂੰਡੀ ਕੋਈ ਆਣਾ ਜਾਵੇ।
ਕੋਈ ਚੱਕਰ ਨਹੀਂ ਮੈਂ ਹੈਗਾ। ਖੜ ਜਾ। ਕਿੱਥੇ ਕਾ ਹੋਊਗੀ?
ਆ ਜਾ
ਬੱਚੇ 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 ਚਲੋ ਚਲੋ ਚਲੋ, ਚੱਕ ਚਲੋ ਚੱਕ ਚਲੋ ਚੱਕ ਚੱਕ ਲੈ ਚਲੋ।
ਆ ਜਾ, ਛੇਤੀ ਪਾ, ਛੇਤੀ ਪਾ।
ਹਾਂ, ਚੱਲ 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 ਚੱਲ। ਬਸ ਬਸ, ਪਾਲਾ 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 ਪਾਲਾ। ਮੈਂ ਹੈਗਾ ਬਾਬੇ, ਉਹ ਬਾਬੇ ਯਾਰ ਹੀ ਆਪਣੀ ਜਿੱਥੇ ਮਰਜ਼ੀ ਖੜਾ ਲਈ ਓਏ।
ਛੇਤੀ ਪਾ ਯਾਰ, ਯਾਰ।
ਭੁੱਖ ਬੰਦ ਕੋਈ ਛੇਤੀ ਪਾਲਾ, ਛੇਤੀ ਪਾ।
ਪਾ ਪਾ ਸਾਰੇ ਪਾ, ਸਾਰੇ ਪਾ।
ਬਸ ਬਸ। ਓਏ ਆ ਕੁੱਤਰੋ ਜੂੜ ਜੂੜ ਪਾ ਰੱਖਿਆ ਵਿੱਚ।
ਪਾਉ ਪਾ, ਛੇਤੀ ਪਾ ਯਾਰ, ਆ ਜੂਗਾ।
ਖਰਚਾ ਦੋ ਮਿੰਟ ਖਰਚਾ, ਕੋਈ ਨਾ। ਚਲੋ ਓਏ, ਚੱਲ ਬਹੁਤ ਦੇਖੋ। ਓਏ ਮਾੜੀ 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 ਨਿਕਲ।
ਉਹ ਬਹੁਤ ਬਹੁਤ ਆ।
ਚੱਲ ਬਹੁਤ, ਚੱਲ ਚੱਲ ਚੱਲ, ਭੱਜ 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 ਭੱਜ। ਬਾਬੇ ਕੋਈ ਉਹ ਖੜ ਓਏ ਉਹ ਖੜ ਖੜ ਖੜ, ਸੀਸਾ ਸੀਸਾ ਕਰ ਮੇਰੀ ਪੱਗ ਉਹ ਪੱਗ। ਚੱਲ ਓਏ, ਖੜ ਜਾ ਖੜ ਜਾ ਖੜ ਜਾ ਖੜ, ਮੈਂ ਦੇਖ ਲਾਂ ਦੇਖ ਲਾਂ ਦੇਖ ਲਾਂ। ਖੜ ਜਾ ਤੂੰ ਇੱਥੇ ਹੀ। ਕੋਈ ਨਹੀਂ ਗਾ, ਭੱਜਾ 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 ਭੱਜਾ, ਖੜ ਜਾ ਚੱਲ।
ਉਹ ਧਰ ਜਾ ਸਾਡੇ ਯਾਰ।
ਓਏ ਓਏ ਓਏ, ਖੜ ਜਾ ਖੜ ਜਾ, ਉਹ ਮੇਰੀ ਗੱਲ ਤਾਂ ਸੁਣ। ਮੜਾ ਫੜਾਈ ਨਿੱਗਰ ਆ, ਤੇਰਾ ਹੱਥ ਦੁਖਣ ਲੱਗ ਗਈ ਹੁਣ, ਮੈਂ ਤੇ ਭਾਈ ਦਾ ਹੱਥ ਦੁਖਣ ਲੱਗ ਗਈ ਯਾਰ। ਅੱਬੇ ਚੱਕਰ ਨਾ ਮੰਨੀ। ਓਏ ਖੜ ਖੜ ਖੜ, ਹੌਲੀ।
ਭੱਜਾ ਯਾਰ, ਕਿਉਂ ਆ ਜੂ ਕੋਈ?
ਓਏ ਓਏ ਓਏ, ਸ਼ੱਕ ਹੋ ਜੂ ਯਾਰ ਕਿਸੇ ਨੂੰ ਯਾਰ। ਸ਼ੱਕ ਤਾਂ ਬਾਬੇ ਆਪਣੇ ਕਰਾਉਣਾ ਨਹੀਂ। ਬਾਬੇ ਚੱਕਰ ਨਾ ਠੀਕ ਆ ਮੰਨੀ, ਆਪਾਂ ਹੈਗੇ ਆਂਗੇ। ਬਸ ਚੱਲ ਚੱਲੀ। ਓਏ ਖੜ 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 ਖੜ,
ਹਾਂ ਹਾਂ।
ਹੌਲੀ ਹੌਲੀ, ਠੀਕ ਹੈ। ਕੁਛ ਨਹੀਂ ਤਾਂ ਉੱਥੇ ਆ ਕੇ ਆਖਣਾ ਬਸ ਗੱਲੀ ਬਈ ਯਾਰ ਐਂ ਵਧੀਆ ਬੋਲੀ ਸਿਆਣੇ ਜਿਵੇਂ ਬੁੱਢੇ ਨੇ ਆਪਾਂ ਹੁੰਦੇ ਲੱਗੇ ਵੀ ਆਪਾਂ ਵੱਡੇ ਲੱਗੇ ਆਪਾਂ ਆਏ।
ਜੋਗਾ ਤੇ ਕੱਲਾ ਕਿੱਧਰ ਫਿਰਦੇ ਨੇ? ਹਾਂ, ਕੋਈ ਨੀ, ਐਂ ਤਾਂ ਕੋਈ ਚੱਕਰ ਨਹੀਂ ਯਾਰ, ਭੱਜ ਭੱਜ। ਇਹ ਕਿੱਧਰ ਜਾਂਦੇ ਨੇ? ਪਤਾ ਕਰਨਾ ਪਊ,
ਹੌਲੀ। ਓਏ ਖੜ ਖੜ, ਉਹ ਹਾਂ ਸੱਚ, ਮੈਂ ਮੈਂ ਤੈਨੂੰ ਐਂ ਕਹਿਣਾ, ਮੇਰੀ ਗੱਲ ਸੁਣ।
ਪਤਾ ਤਾਂ ਕਰਨਾ ਪਊ ਇਹਨਾਂ ਦਾ। ਹਾਂ
ਮਤਲਬ ਵਧੀਆ ਸਿਆਣਿਆਂ ਵਾਂਗੂ ਅੰਦਰ ਕਰੀ, ਕਿਤੇ ਹੋਰੂ ਨਾ ਕਿਤੇ, ਤੂੰ ਤਾਂ ਬੌਲਾ ਗਾ।
ਹਾਂ, ਕੋਈ ਨੀ ਕੋਈ ਨੀ, ਐਕਟਿੰਗ ਬਸ ਨਹੀਂ ਕਰਾ ਦੇ ਸੀ ਮੈਂ ਚੱਲ ਬੜੀ ਗਾਰਡਨ ਬਣਾ ਤਾਂ ਕੋਈ ਸਲਾਹ ਰਹੇ ਨੇਗੇ।
ਮਤਲਬ ਹਾਂ ਵਧੀਆ ਵਧੀਆ, ਠੀਕ ਆ ਪਿਆ। ਹਾਂ ਚੱਲ ਚੱਲੀਏ।
ਤਾਂ ਵੀ ਨਾ ਲੱਗ।
ਓਏ ਐਂ ਕਰੀ, ਠੀਕ ਹੈ, ਇੱਕ ਠੀਕ ਆ ਮੈਨੂੰ, ਠੀਕ ਆ ਉਹ ਦਬਾ ਦੀ, ਦਬਾ ਦੀ, ਠੀਕ ਆ ਮੈਨੂੰ।
ਹਾਂ, ਮੈਨੂੰ ਉਹ ਜੀ ਲਊ।
ਹਾਂ ਚੱਲ ਚੱਲੀ ਹੈ ਉਹ ਜੀ। ਹਾਂ ਚੱਲ ਦਬਾ ਦੀ, ਠੀਕ ਆ ਮੈਨੂੰ। ਆਇਆ ਭੱਜਿਆ।
ਕਰਦੇ ਕੀ ਫਿਰਦੇ ਨੇ ਬੌਲੇ ਜਿਹੇ ਇਹ? ਤਾਂ ਦੋਨੇ ਇੱਕ ਦੂਜੇ ਤੋਂ ਚੜਦੇ ਤੋਂ ਚੜਦੇ ਨੇ। ਮੈਂ ਤਾਂ ਲਿਆ ਨਹੀਂ ਗਿਆ ਓਏ।
ਓਏ ਉਹ ਖੜਾ, ਮੇਰੀ ਗੱਲ ਸੁਣ, ਕੰਨ ਕਰ। ਓਏ ਸਾਡੇ ਵਾਲਾ ਉਹ ਖੜਾ, ਉਹ ਬੁੜਾ ਆ ਸੱਚ, ਉਹ ਮੁੰਡਾ ਆ ਕਿਹੜਾ ਉਹ ਚੱਪਲ ਵਰਗੇ ਮੂੰਹ।
ਉਹ ਚੱਪਲ ਵਰਗੇ ਮੂੰਹ ਵਾਲਾ।
ਚੱਲ ਚੱਲ ਚੱਲ, ਚੁੱਪ ਕਰਕੇ ਲੰਘ ਚੱਲ।
ਉਹ ਅੱਗੇ ਲੰਘਣਾ।
ਆਹ ਦੇ ਪੈਸੇ ਤਾਂ ਲੈ ਆਇਆ ਨਿਆਰੇ ਆ ਗਏ।
ਅਰੇ ਚੱਲ ਆ ਜਾ, ਅਸੀਂ ਪਾਰਟੀ ਕਰਾਂਗੇ।
ਪਾਰਟੀ ਕਰਾਂਗੇ ਬਾਬੇ ਅੱਜ, ਠੀਕ ਹੈ। ਬਸ ਖੜ ਜਾ, ਹੌਲੀ ਹੌਲੀ ਹੌਲੀ।
ਜੋਗੇ ਦੇ ਕੈਲੇ ਦਾ ਪਤਾ ਤਾਂ ਕਰਨਾ ਪਊ ਯਾਰ, ਇਹ ਕਿੱਧਰ ਫਿਰਦੇ ਨੇ ਜਵਾਕ ਜੇ। ਇੱਕ ਤਾਂ ਇਹਨਾਂ ਨੇ ਬੁੜੇ ਨੇ ਸਮਾਤੀ ਜ਼ਿੰਮੇਵਾਰੀ। ਕੀ ਹਾਲ ਆ ਬਾਈ? ਉਹ ਠੀਕ ਆ?
ਵਧੀਆ ਬਈ, ਤੂੰ ਦੱਸ।
ਵਧੀਆ ਬਾਈ। ਜੋਗਾ ਦੇ ਕੈਲਾ ਕਿੱਧਰ ਫਿਰਦੇ ਨੇ ਬਾਈ ਇਹ?
ਬਈ ਆਪਾਂ ਤਾਂ ਦੁਕਾਨਦਾਰੀ ਦਾ ਕੰਮ ਆ, ਮੈਂ ਤਾਂ ਦੱਸ ਨਹੀਂ ਸਕਦਾ।
ਉਹ ਬਾਈ ਮੈਨੂੰ ਦੱਸ ਦਿਓ ਤੇ ਪਾਪਾ ਮੈਨੂੰ ਜ਼ਿੰਮੇਵਾਰੀ ਸਮਝਾ ਕੇ ਸੰਭਾ ਕੇ ਗਿਆ ਗਾ, ਉੱਧਰ ਗਿਆ ਹੋਇਆ ਨਾਨੇ ਦੇ ਦੀ।
ਉਹ ਤਾਂ ਬਈ ਕਣਕ ਵੇਚ ਕੇ ਗਏ ਨੇ।
ਸੇ ਯਾਰ।
ਹਾਂਜੀ।
ਉਹ ਇਹ ਤਾਂ ਮੇਰੇ ਹਾਲੇ ਜਵਾਕ ਜੇ ਪੁੱਠੇ ਹੀ ਨੇ, ਉਹ ਚੜਦੇ ਤੋਂ ਚੜਦੇ ਨੇ ਤਾਂ ਹੁਣ।
ਇਹ ਤਾਂ ਜੀ ਐਵੇਂ ਹੀ ਨੇ ਅੱਜ ਕੱਲ੍ਹ ਦੇ ਜਵਾਕ ਤਾਂ ਜੀ, ਚੜ੍ਹਦੇ ਤੋਂ ਚੜ੍ਹਦੇ ਨੇ।
ਉਹਦੇ ਪਿਓ ਨੂੰ ਦੱਸੂ ਮੈਂ, ਕੋਈ ਨਹੀਂ, ਇਹਨਾਂ ਦੇ ਕਰਤੂਤਾਂ ਇਹ ਬਾਹਲੇ ਉਹ ਹੋਣਗੇ।
ਕੋਈ ਗੱਲ ਨਹੀਂ।
ਹਾਂ, ਕੋਈ ਨਹੀਂ, ਦੱਸਾਂਗੇ ਬਈ।
ਚਲੋ ਠੀਕ ਹੈ ਜੀ।
ਚੰਗਾ। ਜਵਾਕ ਜੇ ਬੜੇ ਕੱਬੇ ਨੇ ਯਾਰ, ਘਰੋਂ ਕਣਕ ਹੀ ਚੱਕੀ ਜਾਂਦੇ ਨੇ ਜੇ। ਦੱਸਣਾ ਤਾਂ ਪਊਗਾ ਉਹਨੂੰ ਤਾਏ ਨੂੰ, ਐ ਨਹੀਂ ਟਿਕਦੇ ਇਹ।
ਕੀ ਹਾਲ ਆ ਬਈ?
ਕਿਉਂ ਓਏ?
ਉਹ ਠੀਕ ਆ?
ਵਧੀਆ ਵਧੀਆ, ਦੱਸ।
ਵਧੀਆ। ਉਹ ਯਾਰ ਬਾਬੇ, ਮੈਂ ਨਾ ਜੋਗਾ ਤੇ ਕੈਲਾ ਦੇਖੀ ਸੀ ਇੱਧਰ ਦੁਕਾਨ 'ਚ ਬੜੇ ਸੀਗੇ, ਬਾਅਦ 'ਚ ਮੈਂ ਦੁਕਾਨ ਵਾਲੇ ਤੋਂ ਪੁੱਛ ਕੇ ਆਇਆ ਸੀਗਾ।
ਅੱਛਾ ਯਾਰ।
ਹਾਂ, ਤੇ ਕਹਿੰਦੇ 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 ਕਣਕ ਵੇਚ ਕੇ ਕਣਕ ਵੇਚ ਕੇ ਉਹ ਆਏ ਨੇਗੇ।
ਕੀ ਕਰਦੇ ਨੇ ਦੁਕਾਨ ਵਾਲਾ ਕਹਿੰਦਾ?
ਹਾਂ।
ਯਾਰ ਉਹ ਤਾਂ ਨਹੀਂ ਤਾਂ ਭਾ ਰੱਖਿਆ ਗਾ ਉਹਨਾਂ ਨੇ, ਕੀ ਕਰਾਂ ਉਹਨਾਂ ਹੁਣ।
ਉਹ ਯਾਰ ਦੇਖ ਕੁੱਟੀ ਉਹਨਾਂ ਨੂੰ ਮੈਂ ਇਹਨੂੰ ਮੈਂ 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 ਤਾਏ ਨੂੰ ਦੱਸੂ, ਤਾਇਆ ਮੈਨੂੰ ਜ਼ਿੰਮੇਵਾਰੀ ਸਮਝਾ ਸਮਾ ਕੇ ਗਿਆ ਸੀਗਾ।
ਹੁਣ ਕਿੱਧਰ ਗਏ ਨੇ? ਗਏ ਕਿੱਧਰ ਨੇ?
ਉਹਦਾ ਇੱਧਰ ਨੂੰ ਲੰਘੇ ਨੇ।
ਚੱਲ ਆਇਆ ਕਰ ਕਰਨੀ ਨੇ।
ਹਾਂ ਕਰਕੇ।
ਸਵਾਦ ਹੈ ਨਾ ਓਏ।
ਮੇਰੇ ਨਾਲ ਰਹੇਗਾ ਹੀ ਫਿਰ ਨਿਆਰੇ ਲੇਗਾ, ਤੈਨੂੰ ਆਖਾ ਤੈਨੂੰ ਹੈਗਾ ਹੀ ਤੈਨੂੰ ਮੈਂ।
ਯਾਰ ਯਾਰ ਕਹਿੰਦੇ ਪਹਿਲਾਂ ਦਸ ਦੇ ਕੁਰਕੁਰੇ ਨੇਗੇ।
ਓਏ ਲੈ, ਓਏ ਤੂੰ ਮੇਰੀ ਗੱਲ ਸੁਣ, ਆਪਾਂ ਮੇਰੇ ਵਾਲੇ ਬਾਅਦ ਚ ਖਾਲਾਂਗੇ, ਪਹਿਲਾਂ ਆਹ ਵਾਲਾ ਨਾ ਖਾਈਏ, ਵੱਧ ਲੱਗਦੇ ਮੈਨੂੰ।
ਹਾਂ। ਕਿਉਂ, ਇਹ ਕੀ ਪਾਇਆ? ਖੰਡ ਪਈ ਜੇ ਵੀ ਮਿੱਠਾ ਹੋਵੇ।
ਦੇਖ ਲਾ ਸਵਾ।
ਮੈਂ ਨਹੀਂ ਖਾਂਦਾ ਬਈ, ਨਾ ਨਾ, ਮੈਂ ਨਹੀਂ ਖਾਂਦਾ, ਖਾ।
ਓਏ ਨਹੀਂ, ਓਏ ਨਹੀਂ, ਗੱਲ ਮੰਨ ਓਏ। ਓਏ ਆਵਾ ਓਏ, ਇਹ ਵਾਲ ਤਾਂ ਗੰਡੇ ਗੁੰਡੇ ਪਾ ਕੇ ਖਾਵਾਂਗੇ ਆਪਾਂ, ਪਹਿਲਾਂ ਆਹ ਖਾਂਦੇ ਆ।
ਬਸ ਮੈਂ ਮੈਂ ਨਹੀਂ, ਤੂੰ ਖਾ ਲਾ ਗੰਢੇ ਪਰ ਤੂੰ ਉਹਨੇ ਕੀ ਗੱਲ ਦੱਸ ਮੈਨੂੰ, ਤੂੰ ਉਹਦੇ ਕਿਉਂ ਲੈ ਗਿਆ ਉਹ ਆਹ ਕੁਰਕੁਰੇ? ਉਹਦੀ ਲੈ ਲੈਂਦੀ, ਕਣਕ ਵੇਚ ਕੇ ਆਏ ਸੀ ਆਪਾਂ।
ਓਏ ਮੇਰੀ ਗੱਲ ਸੁਣ, ਕੋਈ ਸੁਣ ਨਾ ਪਤਾ ਲੱਗੇ ਸਾਡਾ ਜਿਹੜਾ ਸਾਡਾ ਵਾਲਾ ਉਹ ਕਲਾਨੇ ਉੱਥੇ ਖੜਾ ਸੀ, ਉਹ ਕੀ ਆ ਉਹਦਾ ਨਾਂ?
ਉਹ ਜਿੰਦਰ।
ਹਾਂ ਜੁੰਦਰ ਯਾਰ।
ਉਹ ਪਹਾੜ ਦਾ ਨਹੀਂ ਪਾਉਂਦਾ, ਚੱਪਲ ਵਰਗੇ ਮੂੰਹ ਵਾਲਾ ਉਹ।
ਓਏ ਹੋਰ ਉੱਥੇ ਖੜਾ ਸੀ, ਤਾਂ ਕਰਕੇ ਉਦੋਂ ਔਖਾ ਹੋ ਗਿਆ।
ਕੋਈ ਨੀ ਯਾਰ,
ਓਏ ਯਾਰ, ਜਿਹੜਾ ਤੁਹਾਡਾ ਲਾ ਕੈਲਾ ਨਹੀਂ ਹੈਗਾ, ਕੈਲਾ ਤਾਂ ਯਾਰ ਵਧੀਆ ਯਾਰ ਪੜਦਾ ਗਾ, ਉਹਨੂੰ ਯਾਰ ਮਾੜਾ ਮੋਟਾ ਕਿਤੇ ਲਾ ਦੂ, ਉਹਦੇ ਨਾਲ ਕਿਉਂ ਵਿਗੜੂ ਜੂ ਉਹਦੇ ਨਾਲ ਜਵਾਕ ਜੇ ਨਾਲ।
ਹਾਂ। ਉਹ ਯਾਰ ਕੀ ਦੱਸਾਂ, ਉਹਦੇ ਨਾਲ ਰਲ ਨੂੰ ਹਟਦੀ ਨਹੀਂ ਹੈਗਾ ਹਨਾ।
ਉਹਦੇ ਚੱਪਲਾਂ ਲਾਇਆ ਕਰ।
ਉਹ ਲਾਉਣੇ ਆ, ਦੇਖਦੇ ਹੋਏ ਹਨਾ।
ਆ ਬੱਤੇ ਲਾਉਂਗੇ ਥੋੜਾ ਆਪਾਂ।
ਹਾਂ ਹਾਂ, ਬੱਤੇ ਵੀ ਬੱਬੇ ਹੈਗੇ ਆ। ਕੌਣ ਆ ਗਿਆ?
ਨਾ ਗਿਆ ਉਹ
ਆ ਬੈਠੇ ਨੇ ਦੋਨੇ। ਓਏ ਕਿੱਧਰੋਂ ਆਏ ਓਏ?
ਇੱਧਰ ਫਿਰ ਦੇ ਦੀ ਓਏ।
ਉਹਦੇ ਫੱਟੇ ਸੀ ਵੇਲੇ।
ਅਸੀਂ ਇੱਥੇ ਸੀ ਵੀਰੇ,
ਹੋਰ
ਆ ਤੂੰ ਕੀ ਲੁਕੋਈ ਜਾਂਦਾ ਇੱਥੇ?
ਕੁਛ ਨਹੀਂ ਹੈਗਾ।
ਤੂੰ ਵੀ ਦਿਖਾ ਬਈ।
ਦਿਖਾਈ।
ਤੈਨੂੰ ਕੀ ਲੱਗਦਾ ਕੁਛ ਨਹੀਂ ਹੈਗਾ?
ਓਏ ਆ ਕੀ ਕਰਕੇ ਓਏ?
ਕੁਛ ਨਹੀਂ ਗਏ।
ਕੀ ਆ ਉਹ ਚੂਰਨਾ ਤਾਂ ਚੜਦੀ
ਕੱਢੀ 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 ਕੀ
ਆ ਦੇਖ,
ਕਲਾ।
ਇਹ ਚੂ ਚੂਰਨ ਪੈਂਦਾ ਹੈ, ਇਹਨਾਂ ਚੂਰਨ ਪੈਂਦਾ ਹੈ।
ਇੱਧਰੋਂ ਦੀ ਲਾ ਡਿੱਗਣਾ ਹੈਗਾ।
ਉਹ ਨਹੀਂ, ਉਹ ਨਹੀਂ, ਕੁਛ ਕੁਛ ਨਹੀਂ
ਕਿੱਥੋਂ ਲੈ ਕਿੱਥੋਂ ਲੈ ਕੇ ਆਏ ਹੋ?
ਸਾਨੂੰ ਪੈਸੇ ਮਿਲੇ,
ਹੈਗਾ।
ਤੂੰ ਦੱਸ ਸਾਡੇ
ਸਾਨੂੰ ਪੈਸੇ ਮਿਲੇ ਸੀਗੇ।
ਹਾਏ
ਸੌ ਲੱਗੇ ਸੌ ਲੱਗੇ ਵੱਡੇ ਬਾਬੇ ਦੀ,
ਪੈ- ਪੈਸੇ ਕਿੱਥੋਂ
ਤੂੰ ਦੱਸ ਓਏ,
ਓਏ
ਪੈਸੇ ਕਿੱਥੋਂ?
ਤੂੰ ਦੱਸ, ਤੇਰਾ ਤਾਇਆ ਮੈਨੂੰ ਸਮਾ ਕੇ ਗਿਆ ਸੀ ਜ਼ਿੰਮੇਵਾਰੀ।
ਉਹ ਪੈਰ ਕੌਣ ਆ?
ਸੌ ਲੱਗੇ ਵੱਡੇ ਬਾਬੇ ਦੀ। ਅਸੀਂ ਨਹੀਂ ਅਸੀਂ ਨੀ ਚੋਰੀ ਕੀਤੀ।
ਕਿਹੜਾ ਤੱਤਾ ਆ? ਕੌਣ ਆ ਤੂੰ?
ਲੈ ਆ ਤਾਂ ਤਾਇਆ ਭੁੱਲ ਗਿਆ, ਦੇਖ ਲੈ
ਤੂੰ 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 ਤੂੰ
ਓਏ ਓਏ
ਟੈਨਸ਼ਨ ਛੱਡ ਕੇ।
ਦੱਸ ਉਹ ਬੌਲਾ ਜਿਹਾ ਕਿੱਥੋਂ ਲੈ ਕੇ ਆਏ ਸੀ?
ਓ ਚੱਲ ਲਾ ਚੱਪਲ ਲਾ।
ਹਾਏ ਹਾਏ, ਮਾਰਨਾ, ਹਾਏ ਮਾਰੀਆਂ, ਹਾਏ।
ਰਸਤਾ ਤੇ ਤੂੰ ਕਿਹਦੀ ਵਿੱਚ ਸੀ ਕਣਕ?
ਤੂੰ ਦੱਸ ਦੱਸਦਾ ਪਹਿਲਾਂ ਪਾਸੇ ਪਾਸੇ ਕਰ ਪਹਿਲਾਂ ਚੱਪਲ ਜੀ।
ਇਹ ਨਹੀਂ ਹੁੰਦੀ ਪਾਸੇ, ਤੂੰ ਚੱਲ ਦੱਸ।
ਤੇਰਾ ਦਾ- ਤੇਰਾ ਤਾਇਆ ਮੈਨੂੰ ਸਮਝਾ ਸਮਾ ਕੇ ਗਿਆ ਜ਼ਿੰਮੇਵਾਰੀ, ਉਹਨੇ ਕਿਹਾ ਸੀ ਸਾਡੇ ਚਪੇੜੇ ਵੀ ਲਾ ਦੀ।
ਇਹ ਤੂੰ ਪੁੱਛ ਕੈਲੇ ਤੋਂ, ਕੈਲੇ ਭਲਾ ਕੈਲੇ ਕੈਲੇ ਲਵੇ, ਕੈਲੇ ਲਵੇ।
ਹੈ
ਬਾਲੀ ਐਨੇ ਚੱਕੀ ਸੀ ਆਪਣੇ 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 ਕੋਲ ਚੱਕੀ ਸੀਗੀ, ਚੋਰੀ ਨਹੀਂ ਕੀਤੀ।
ਇਹਨੂੰ ਇਹਨੂੰ ਪਤਾ ਸਾਰਾ ਕੁਛ, ਇਹਨੂੰ ਪਤਾ।
ਆਪ ਆਪਣੇ ਆਪਣੇ ਘਰੋਂ ਕੋਈ ਚੋਰੀ ਨਹੀਂ ਹੁੰਦੀ ਹੈ?
ਓਏ ਹੁਣ ਚੱਕ, ਸੌ ਲੱਗਾ, ਹੁਣ ਚੱਕ। ਉਹ ਇਹਨੇ ਕਿਹਾ ਸੀ।
ਦੇਖ ਲੈ ਦੇਖ ਲੈ, ਕੱਲ ਨੂੰ ਕੁਝ ਹੋਰ ਵੇਚਣਗੇ।
ਚੱਲ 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 ਤੂੰ ਅੰਦਰ, ਅੱਗੇ ਤੋਂ ਰਲੀ ਇਹਦੇ ਨਾਲ।
ਹਾਏ ਦੇਖੀ, ਮੈਂ ਤੈਨੂੰ ਦੱਸ ਵੀ ਤੈਨੂੰ, ਮੈਂ ਤਾਂ ਇਮਾਨਦਾਰ ਹੈਗਾ, ਮੈਂ ਤਾਂ ਇਮਾਨਦਾਰ।
ਤੂੰ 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 ਅੱਗੇ ਤੋਂ ਇੱਥੇ ਬੜੀ ਨਾ ਜਾਗਾ। ਚੱਲ ਭੱਜ ਜਾ। ਤੇ ਇੱਥੇ ਆ ਕੇ ਤੈਨੂੰ ਕੁੱਟੂ।
ਕੈਲੇ
ਲੰਘ ਜਾ ਯਾਰ ਤੂੰ।
ਤੂੰ ਤੂੰ ਵਗ ਜਾ ਨਾ ਓਏ, ਤੂੰ ਲੈ ਗਿਆ ਨੀਗਾ ਉਹ ਬਾਈ ਬਣ ਕੇ ਤੇਰੀ ਪਲੇਟ ਹੋ ਜੂਗੀ, ਬਾਈ ਬਣ ਕੇ ਲੰਘ ਗਿਆ ਇੱਥੋਂ।
ਲਾ
ਚੱਲ ਜਾ, ਭੱਜ ਜਾ, ਉਹ ਵਗ ਜਾ।
ਮੈਂ ਰੋੜਾ ਮਾਰੂ ਫਿਰ, ਕਿਉਂ ਵੀ ਕੰਬੜੀ ਉਹਨਾਂ ਦਾ।
ਲੈ ਮਾਰੀ ਰੋੜਾ, ਰੋੜਾ ਮਾਰੀ।
ਆਪਦੇ ਘਰੇ ਤਾਂ ਸ਼ੇਰ ਵੀ ਕੁੱਤਾ ਹੁੰਦਾ।
ਮਾਰੀ ਮਾਰੀ ਇੱਟ ਮਾਰੀ, ਤੂੰ ਮਾਰੀ।
ਮਾਰੂ ਮੈਂ ਮੈਂ ਇੱਟ ਮਾਰੂ, ਮੈਂ ਤੈਨੂੰ ਆਪਾਂ ਹੈਂਡ ਕਹਿੰਦਾ
ਮਾਰ ਇੱਟ ਮਾਰ।
ਤੈਨੂੰ ਕੁੱਤਾ ਕਹਿੰਦਾ ਤੀ ਇਹ।
ਓਏ ਤੂੰ ਇੱਟ ਮਾਰ ਯਾਰ।
ਮੈਂ ਮਾਰੂ ਮੈਂ ਸੱਚੀ।
ਓਏ ਪੌੜੇ ਦਾ ਪਤਾ ਨਹੀਂ ਭਾਂਡੇ ਦਾ।
ਸਾਲਾ ਬੌਲਾ।
ਕਿਵੇਂ ਲੱਗੀ ਬਾਬੇ ਸਾਡੀ ਵੀਡੀਓ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਤੇ ਸਾਡੀਆਂ ਆਉਣ ਵਾਲੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਚੈਨਲ ਦਾ ਬੈਲ ਆਈਕਨ ਜਰੂਰ ਦੱਬਿਓ।